ਮੈਂ ਬਾਹਰ ਸੀ, ਮੈਂ, ਮੇਰੇ ਬੱਚੇ, ਮੇਰੇ ਹਸਬੈਂਡ, ਅਸੀਂ Dehradun ਸੀ। ਇਹ 24 ਤਰੀਕ ਤੋਂ ਆਉਣ ਲੱਗਾ ਦੇ। ਮੈਨੂੰ ਜਿਵੇਂ ਪਤਾ ਲੱਗਾ, ਮੈਂ ਵੀਡੀਓ ਚੈੱਕ ਕੀਤੀ, ਕੈਮਰੇ ਚੱਲਦੇ ਆ, ਮੋਸ਼ਨ ਵਾਲੇ ਕੈਮਰੇ ਆ। ਜਿੰਨੇ ਵਾਸ਼ ਬੇਸਿਨ ਆ ਸਾਰੇ ਤੋੜ ਕੇ। ਹੁਣ ਇਹ ਦੇਖੋ ਵੀ ਇਹ ਬੰਦਾ ਆਇਆ ਕਿੱਧਰ ਦੀ ਹੈ। ਮੇਰੀ ਕਿਚਨ ਦਾ ਐਗਜ਼ੌਸਟ ਫੈਨ ਲਾ ਕੇ ਉੱਧਰ ਦੀ ਆਇਆ, ਅੰਦਰ ਇੱਟਾਂ ਪਈਆਂ, ਸਾਰੀਆਂ ਚੀਜ਼ਾਂ ਤੋੜ ਕੇ, ਮੇਰੀ ਕੱਪੜਿਆਂ ਵਾਲੀ ਅਲਮਾਰੀ ਖੋਲ ਕੇ ਵਿੱਚੋਂ ਮੇਰੇ ਸੋਨੇ ਦਾ ਜੋ ਵੀ ਨਿੱਕਾ ਨਿੱਕਾ ਲੇਡੀਜ਼ ਘਰ ਪਾਉਂਦੀਆਂ ਸਾਰਾ ਸਮਾਨ, ਕੁਝ ਡਾਲਰ ਸੀਗੇ। ਅਸੀਂ 26 ਨੂੰ, 27 ਨੂੰ ਅਸੀਂ ਪਹੁੰਚੇ ਆ ਜੀ। ਜਿਸ ਤਰ੍ਹਾਂ ਹੀ ਅਸੀਂ ਸਵੇਰੇ 5 ਵਜੇ ਪਹੁੰਚੇ ਆ, ਇਹ 7:30 ਇਹ ਫਿਰ ਆ ਗਿਆ। ਇਹ ਰਿਸ਼ੀ ਵਿਹਾਰ ਗਲੀ ਨੰਬਰ 4 ਜੇ। ਮੈਂ ਬਾਹਰ ਸੀ, ਮੈਂ, ਮੇਰੇ ਬੱਚੇ, ਮੇਰੇ ਹਸਬੈਂਡ, ਅਸੀਂ Dehradun ਸੀ। ਇਹ 24 ਤਰੀਕ ਤੋਂ ਆਉਣ ਲੱਗਾ ਦੇ। ਮੈਨੂੰ ਜਿਵੇਂ ਪਤਾ ਲੱਗਾ, ਮੈਂ ਵੀਡੀਓ ਚੈੱਕ ਕੀਤੀ, ਕੈਮਰੇ ਚੱਲਦੇ ਆ, ਮੋਸ਼ਨ ਵਾਲੇ ਕੈਮਰੇ ਆ। ਇਹ ਬੰਦਾ ਸਵੇਰੇ 9:05 ਤੇ ਆਇਆ ਜੇ ਔਰ 9:20 ਤੇ ਅੰਦਰੋਂ ਕੰਮ ਕਰਕੇ ਟੂਟੀਆਂ ਸਾਰੀਆਂ ਪੱਟ ਕੇ, ਜਿੰਨੇ ਵਾਸ਼ ਬੇਸਿਨ ਆ ਸਾਰੇ ਤੋੜ ਕੇ। ਹੁਣ ਇਹ ਦੇਖੋ ਵੀ ਇਹ ਬੰਦਾ ਆਇਆ ਕਿੱਧਰ ਦੀ ਹੈ। ਮੇਰੀ ਕਿਚਨ ਦਾ ਐਗਜ਼ੌਸਟ ਫੈਨ ਲਾ ਕੇ ਉੱਧਰ ਦੀ ਆਇਆ, ਅੰਦਰ ਇੱਟਾਂ ਪਈਆਂ, ਸਾਰੀਆਂ ਚੀਜ਼ਾਂ ਤੋੜ ਕੇ, ਮੇਰੀ ਕੱਪੜਿਆਂ ਵਾਲੀ ਅਲਮਾਰੀ ਖੋਲ ਕੇ ਵਿੱਚੋਂ ਮੇਰੇ ਸੋਨੇ ਦਾ ਜੋ ਵੀ ਨਿੱਕਾ ਨਿੱਕਾ ਲੇਡੀਜ਼ ਘਰ ਪਾਉਂਦੀਆਂ ਸਾਰਾ ਸਮਾਨ, ਕੁਝ ਡਾਲਰ ਸੀਗੇ, ਬੱਚਿਆਂ ਦੀ ਗੁੱਲਕ ਤੋੜ ਕੇ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਗਿਆ। ਚਾਂਦੀ ਦੇ ਸਿੱਕੇ ਸੀ ਮੇਰੇ, ਇੱਕ ਮੋਮੈਂਟੋ ਸੀ ਮੇਰੇ ਹਸਬੈਂਡ ਨੂੰ ਮਿਲਿਆ ਚਾਂਦੀ ਦਾ ਆਫਿਸ ਵੱਲੋਂ, ਉਹ ਲੈ ਕੇ ਗਿਆ। ਇਹ 25 ਨੂੰ ਵੀ ਆਇਆ ਜੇ, 26 ਨੂੰ ਵੀ ਆਇਆ ਜੇ। ਅਸੀਂ 26 ਨੂੰ, 27 ਨੂੰ ਅਸੀਂ ਪਹੁੰਚੇ ਆ ਜੀ। ਜਿਸ ਤਰ੍ਹਾਂ ਹੀ ਅਸੀਂ ਸਵੇਰੇ 5 ਵਜੇ ਪਹੁੰਚੇ ਆ, ਇਹ 7:30 ਇਹ ਫਿਰ ਆ ਗਿਆ।
ਮਤਲਬ ਇੱਕੋ ਹੀ ਬੰਦਾ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥ?
ਬੰਦਾ ਇੱਕ ਹੀ ਜੇ, ਬੰਦਾ ਇੱਕ ਹੀ ਆ। 7:30 ਫੇਰ ਆਇਆ, ਬੜੇ ਆਰਾਮ ਨਾਲ ਆਉਂਦਾ, ਉੱਥੇ ਝੋਲਾ ਰੱਖਦਾ, ਆਪਣਾ ਸਮਾਨ ਚੱਕਦਾ। ਤੇ 4 ਦਿਨ ਲਗਾਤਾਰ ਆਇਆ ਇਹ, ਝੋਲਾ ਇਹਦੇ ਹੱਥ 'ਚ ਹੁੰਦਾ, ਕੈਮਰੇ ਦਾ ਇਹਨੂੰ ਪਤਾ ਵੀ ਕੈਮਰਾ ਚੱਲਦਾ। ਕੈਮਰਾ ਦੇਖ ਕੇ ਪਹਿਲਾਂ ਆਉਂਦਾ, ਕੈਮਰਾ ਘੁਮਾਉਂਦਾ, ਕੰਧ ਵੱਲ ਕਰਦਾ ਕੈਮਰਾ ਤੇ ਸਾਰਾ ਤੋੜ ਭੰਨ ਕਰ ਦਿੰਦਾ।
ਸਮਝਦੇ ਇਲਾਕੇ ਦੇ ਵਿੱਚ ਹੋਰ ਦਹਿਸ਼ਤ ਦਾ ਮਾਹੌਲ ਹੈ ਜਿਸ ਤਰ੍ਹਾਂ ਹੋਰ ਵੀ।
ਮੇਰਾ ਪੂਰਾ ਮਹੱਲਾ ਸਭ ਦਹਿਸ਼ਤ ਦੇ ਵਿੱਚ ਜੇ, ਨਿੱਕੇ ਨਿੱਕੇ ਬੱਚੇ ਖੇਡਦੇ ਆ, ਲੇਡੀਜ਼ ਆ, ਕੋਈ ਵੀ ਸੁੱਖ ਦੀ ਚੈਨ ਦੀ ਨੀਂਦ ਨਹੀਂ ਜੇ ਕਿਸੇ ਨੂੰ ਆਈ, ਸਭ ਪਰੇਸ਼ਾਨ ਹੈਗੇ ਆ।
ਇਹ ਕੋਈ ਨਸ਼ੇ ਦਾ ਆਦੀ ਲੱਗਦਾ ਸੀ ਜੀ?
ਦੇਖੋ ਜੀ, ਇਹ ਨਸ਼ੇ ਦਾ ਹੈਗਾ ਨਹੀਂ ਹੈਗਾ ਮੈਨੂੰ ਨਹੀਂ ਪਤਾਗਾ, ਪਰ amritsar ਦੇ ਵਿੱਚ ਜਿਹੜੀ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ, ਇੰਨਾ ਕ੍ਰਾਈਮ, ਟੂ ਮੱਚ ਕ੍ਰਾਈਮ, ਔਰ ਸਾਰੀ ਗਲੀ ਐਜੂਕੇਟਿਡ ਹੈ, ਸਭ ਪੜ੍ਹੇ ਲਿਖੇ ਰਹਿੰਦੇ ਇੱਥੇ ਹੈ, ਔਰ ਤਾਂ ਵੀ ਸਵੇਰੇ 7:30 9 ਵਜੇ ਸਭ ਨੇ ਆਫਿਸ ਜਾਣਾ ਹੁੰਦਾ। ਇਹ ਇੱਕੋ ਟਾਈਮ ਤੇ ਇੱਕੋ ਬੰਦਾ ਬਾਰ-ਬਾਰ ਹੈ। ਮੈਂ ਇਹ ਨਹੀਂ ਕਹਿੰਦੀ ਵੀ ਇਹ ਇਕੱਲਾ ਹੀ ਹੈ, ਹੋ ਸਕਦਾ ਇੱਧਰ ਕੋਈ ਉਹਦੇ ਨਾਲ ਵੀ ਹੋਣ, ਔਰ ਦੂਸਰੇ ਘਰ ਦੇ ਵਿੱਚ, ਮੇਰੇ ਸਾਹਮਣੇ ਮੇਰਾ ਘਰ ਹੈ, ਉਸ ਘਰ ਦੇ ਵਿੱਚੋਂ ਵੀ ਇਸ ਬੰਦੇ ਨੇ ਸਭ ਟੂਟੀਆਂ ਪੱਟੀਆਂ, ਈਵਨ ਕਿ ਜਿੰਨੇ ਵਾਸ਼ ਬੇਸਿਨ ਹੈ ਇੱਟਾਂ ਨਾਲ ਤੋੜੇ ਹੈ। ਮੇਰੇ ਕੋਲ ਹਰ ਚੀਜ਼ ਦਾ ਪ੍ਰੂਫ ਹੈ, ਹਰ ਹਰ ਵੀਡੀਓ ਹੈਗੀ ਇਹਦੇ ਵਿੱਚ। ਔਰ ਹੁਣ ਇਹ ਹਰ ਗੱਲ ਮੰਨਦਾ ਪਿਆ, ਬਕਦਾ ਪਿਆ, ਇਹਨੇ ਆਪਣੇ ਮੂੰਹੋਂ ਬਕੀ ਹੈ।
ਪਰ ਗਲੀ ਵਾਲਿਆਂ ਨੇ ਹੀ ਫਿਰ ਫੜ ਕੇ ਪੁਲਿਸ ਨੂੰ ਫੜਾਇਆ ਜੀ?
ਬਿਲਕੁਲ ਜੀ, ਗਲੀ ਵਾਲਿਆਂ ਨੇ ਫੜ ਕੇ ਫੜਾਇਆ ਜੇ। ਇਹ ਗਲੀ ਵਾਲਿਆਂ ਦਾ ਸਹਿਯੋਗ ਹੈ ਕਿ ਇਹ ਅੱਜ ਫੜਿਆ ਗਿਆ ਹੈ। ਜੇ ਇਹ ਗਲੀ ਵਾਲੇ ਮੇਰੇ ਨਾਲ ਨਾ ਹੁੰਦੇ ਤੇ ਇਹ ਜ਼ਿੰਦਗੀ 'ਚ ਕਦੇ ਨਹੀਂ ਸੀ ਜੇ ਫੜਿਆ ਜਾਣਾ, ਤੇ ਕੱਲ ਨੂੰ ਕੀ ਪਤਾ ਕਿਹੜੇ ਘਰ ਦੀ ਵਾਰੀ ਆ ਜਾਂਦੀ।
ਇਸ ਬਾਰੇ ਤੁਸੀਂ ਪੁਲਿਸ ਨੂੰ ਵੀ ਕੰਪਲੇਂਟਾਂ ਕੀਤੀਆਂ ਸੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਜੋ ਉਹਨਾਂ ਨੇ, ਛੋਟੇ ਮੁੰਸ਼ੀ ਨੇ, ਜੋ ਵੀ ਐਸਆਈ, whatever he is, I don't know, he has written a just as I will not say FRI, ਜੋ ਵੀ FIR, ਜੋ ਵੀ ਹੈ, ਰਾਈਟ, ਉਹ ਲਿਖਿਆ। ਲਿਖਣ ਤੋਂ ਬਾਅਦ ਕੋਈ ਕਾਰਵਾਈ, ਕੋਈ investigation, nobody, no single body, nobody came here to investigate what happened.
ਸਮਝਦੇ ਜੇ ਅੱਜ ਇਹ ਨਇਆ ਨਾ ਫੜੇ ਨੇ, ਹੋਰ ਵੀ ਘਰ ਦਾ ਟਾਰਗੇਟ ਕਰਨਾ ਸੀ ਜੀ।
ਭਾਜੀ, ਕੱਲ ਵੀ ਇਹਨੂੰ ਕਿਸੇ ਨੇ ਉੱਥੇ ਦੂਸਰੀ ਗਲੀ ਦੇ ਵਿੱਚ ਜਾਂਦਿਆਂ ਵੇਖਿਆ, ਸ਼ਾਮ ਨੂੰ 4 ਵਜੇ ਖੁੱਲਾ, ਬਿਨਾਂ ਕਿਸੇ ਡਰ ਤੋਂ ਪੂਰਾ ਆਰਾਮ ਨਾਲ ਘੁੰਮਦਾ ਪਿਆ। ਕੋਈ ਗਲੀ ਵਾਲਾ ਇੱਥੇ ਕੋਈ ਕਿਸੇ ਨੂੰ ਤੁਸੀਂ ਨਹੀਂ ਪਛਾਣ ਸਕਦੇ ਵੀ ਇਹ ਕੌਣ ਹੈ ਤੇ ਕੌਣ ਨਹੀਂ ਹੈ।
ਸਮਝਦੇ ਪੁਲਿਸ ਦਾ ਕੰਮ ਇਲਾਕਾ ਵਾਸੀਆਂ ਨੇ ਕੀਤਾ ਜੀ।
ਮੈਂ ਬਿਲਕੁਲ ਜੀ, ਮੈਂ ਤਾਂ ਸ਼ੁਕਰਗੁਜ਼ਾਰ ਆਪਣੇ ਗਲੀ ਵਾਲਿਆਂ ਦਾ ਜਿਨ੍ਹਾਂ ਨੇ ਪੁਲਿਸ ਦਾ ਕੰਮ ਕੀਤਾ, ਭੱਜ ਦੌੜ ਕੇ ਅੱਜ ਵੀ ਫੜਿਆ ਗਿਆ। ਬੜੀ ਮਿਹਰਬਾਨੀ ਇਹਨਾਂ ਸਾਰਿਆਂ ਦੀ, ਭੈਣ ਭਰਾਵਾਂ ਦੀ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਤੇ ਅੱਗੇ ਤੋਂ ਮੈਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੀ ਹਾਂ ਕਿ ਇਹ ਜਿਹੀਆਂ ਵਾਰਦਾਤਾਂ ਨੂੰ ਨੱਥ ਪਾਓ।
ਜੀ ਸਰ, ਕੀ ਗੱਲ ਹੋਈ ਇੱਥੇ ਤੁਸੀਂ ਮੌਕੇ ਤੇ ਪਹੁੰਚੇ ਹੋ?
ਇਹ ਹੀ ਅੱਗੇ ਵੀ ਇੱਕ ਦਿਨ ਸਾਨੂੰ ਕੰਪਲੇਂਟ ਆਈ ਸੀ ਤੇ ਉਦਣ ਤੇ ਇਹ ਮਿਲਿਆ ਨਹੀਂ ਆ। ਉਦਣ ਮਤਲਬ ਵੇਖਿਆ ਸੀ ਅੰਦਰੋਂ, ਇਹਨਾਂ ਨੇ ਆਪ ਵੜ ਕੇ ਵੇਖਿਆ ਸੀ ਤੇ ਨਹੀਂ ਮਿਲਿਆ। ਅੱਜ ਇਹ ਆ ਗਿਆ ਹੱਥ। ਉਦਣ ਦਾ ਇਹਦੇ ਵੱਲ ਧਿਆਨ ਸੀ ਵੀ ਕਿੱਦਣ ਇਹ ਹੱਥ ਆਉਂਦਾ, ਅੱਜ ਆ ਗਿਆ ਹੱਥ, ਹੁਣ ਕਾਰਵਾਈ ਕਰਾਂਗੇ ਇੱਥੇ ਜਾ ਕੇ ਥਾਣੇ।
ਸਰ, ਕੋਈ ਇਲਾਕਾ ਵਾਸੀਆਂ ਨੇ ਦੱਸਿਆ ਕਿ ਦੋ ਤਿੰਨ ਵਾਰੀ ਇੱਥੇ ਵਾਰਦਾਤਾਂ।
ਹਾਂਜੀ, ਕਹਿੰਦੇ ਪਹਿਲੋਂ ਵੀ ਹੋਈ ਆ, ਪਹਿਲੋਂ ਵੀ ਇੱਕ ਦੋ ਵਾਰਾਂ ਹੋਈਆਂ ਵਾ, ਤਾਂ ਹੀ ਇਹਦੇ ਮਗਰ ਲੱਗੇ ਹਾਂ ਤੇ ਅੱਜ ਫੜਿਆ ਗਿਆ।
ਸਰ, ਹੁਣ ਪੂਰੀ ਇਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਇਹਦੇ ਕੋਲ?
ਹਾਂਜੀ, ਪੂਰੀ ਪੁੱਛਗਿੱਛ ਕੀਤੀ ਜਾਊਗੀ।
ਸਰ, ਜੋ ਵੀ ਘਰ ਵਾਲਿਆਂ ਦਾ ਨੁਕਸਾਨ ਹੋਇਆ ਸਰ, ਇਹਨੂੰ ਬਰਾਮਦ ਕੀਤਾ ਜਾਏਗਾ, ਬਰਾਮਦ ਕਰ।
ਭਰਵਾਈ ਕੀਤੀ ਜਾਏਗੀ।
ਹਾਂਜੀ, ਉਹ SHO ਸਾਹਿਬ ਨੇ ਸਾਰਾ ਕੁਝ ਦੱਸ ਕੇ ਘਲਾਇਆ ਸਾਨੂੰ ਵੀ ਠੀਕ ਆ, ਇਹਨੂੰ ਲੈ ਕੇ ਆਓ ਇੱਥੇ, ਉਹਨਾਂ ਦੀ ਨੌਲੇਜ 'ਚ ਆ, ਜਿਸ ਤਰ੍ਹਾਂ ਵੀ ਕਰਨਗੇ ਉਹਨਾਂ ਦੇ ਹੁਕਮਾਂ ਮੁਤਾਬਕ ਸਭ ਕੁਝ ਹੋਊਗਾ ਜੀ।
ਸੁਸਾਇਟੀ ਵਾਲਿਆਂ ਆਪ ਜਾ ਕੇ ਉੱਥੇ ਫੜਿਆ ਇਹਨੂੰ। ਤੇ ਹੁਣ ਤੁਸੀਂ ਜਿਹੜੀ ਬਣਦੀ ਕਾਰਵਾਈ ਇੱਥੇ ਕੀਤੀ ਜਾਏਗੀ, ਜੋ ਇਹਨਾਂ ਦੀ ਬਰਾਮਦੀ ਜੋ ਇਹਨਾਂ ਦੀ ਕਰਵਾਈ ਜਾਏਗੀ।
ਹਾਂਜੀ, ਪੂਰੀ ਕਾਰਵਾਈ ਕੀਤੀ ਜਾਊਗੀ ਜੀ। ਹਾਂਜੀ, ਸਭ ਕੁਝ ਹੋਊਗਾ ਜੀ। ਹਾਂਜੀ, ਨਹੀਂ, ਅਜੇ ਨਹੀਂ ਕੁਝ ਵੀ ਦੱਸਿਆ, ਉੱਥੇ ਜਾ ਕੇ ਹੁਣ ਇਹਦੇ ਕੋਲ ਪੁੱਛਗਿੱਛ ਕਰਾਂਗੇ।
ਸਰ, ਹੁਣ ਕੁਝ ਵੈਸੇ ਦੱਸਿਆ ਨੇ ਤੁਸੀਂ ਨਾਲ? ਸਰ, ਕੋਈ ਵੈਸੇ ਨਸ਼ੇ ਵਗੈਰਾ ਦਾ ਆਦੀ ਹੈ ਜਾਂ ਕੁਝ ਕੀ ਹੈ?
ਲੱਗਦਾ ਵਾ, ਪਰ ਬਾਕੀ ਕਨਫਰਮ ਨਹੀਂ ਹੈਗਾ ਜੀ।